ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਕੱਲ੍ਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਹੋਇਆ ਸੀ ਬੜੀ ਧੂਮ ਧਾਮ ਨਾਲ। ਤਿੰਨ ਦਿਨ ਜੰਝ ਰਹੀ, ਚੌਥੇ ਦਿਨ ਜੰਝ ਵਿਦਾ ਹੋਈ। ਅੱਗੇ ਜੰਝਾਂ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਰਹਿੰਦੀਆਂ ਸਨ। ਤਿੰਨ ਦਿਨ ਰਹਿ ਕੇ ਚੌਥੇ ਦਿਨ ਜੰਝ ਵਿਦਾ ਹੋਈ। ਵਿਦਾ ਹੋਈ ਜੰਝ ਜਿਹੜੀ ਹੈ ਉਹ ਸੁਲਤਾਨਪੁਰ ਲੋਧੀ ਬੇਬੇ ਨਾਨਕੀ ਜੀ ਦੇ ਘਰ, ਜੈਰਾਮ ਜੀ ਦੇ ਘਰ ਉਤਾਰਾ ਕੀਤਾ ਤੇ ਬੇਬੇ ਨਾਨਕੀ ਜੀ ਨੇ ਜਾਣ ਨਾ ਦਿੱਤਾ। ਬੜੀ ਜਿੱਦ ਪਾਈ ਕਿ ਇੱਥੇ ਹੀ ਰਹਿਣ, ਕਿਉਂ ਮੋਦੀ ਖਾਨਾ ਵੀ ਗੁਰੂ ਨਾਨਕ ਦੇਵ ਜੀ ਚਲਾਉਂਦੇ ਸਨ। ਪਰ ਪਰਮਾਨੰਦ ਦੇ ਕਹਿਣ 'ਤੇ, ਮੁੱਲਾ ਚੰਦ ਦੇ ਕਹਿਣ 'ਤੇ ਸ਼ਗਨ ਸ਼ਾਸਤਰ ਵੀ ਕਰੀਦੇ ਹਨ ਵੀ ਇਹਨਾਂ ਨੂੰ ਘਰ ਤਲਵੰਡੀ ਭੇਜ ਦਿਓ ਕਿ ਮਾਤਾ ਤ੍ਰਿਪਤਾ ਜੀ ਨੇ ਸ਼ਗਨ ਸ਼ਾਸਤਰ ਕਰਨੇ ਹਨ, ਕਿ ਨਿਗਰ ਨੂੰ ਨੂੰ ਤੇ ਬਹੂ ਨੂੰ ਘਰ ਭੇਜਿਆ ਜਾਵੇ। ਇਹ ਵਿਚਾਰਾਂ ਹੋਈਆਂ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਗ੍ਰਸਤੀ ਵਿੱਚ ਪੈਰ ਰੱਖਣ ਲੱਗੇ ਹਨ ਕਿ ਗ੍ਰਸਤੀ ਜੀਵਨ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਚਾ ਦਰਜਾ ਦੱਸਿਆ, ਗ੍ਰਸਤੀ ਜੀਵਨ ਨੂੰ ਅਪਣਾਇਆ, ਗ੍ਰਸਤੀ ਜੀਵਨ ਨੂੰ ਮਾੜਾ ਨਹੀਂ ਦੱਸਿਆ, ਉੱਚਾ ਦੱਸਿਆ। ਤੇ ਤਲਵੰਡੀ ਜਾਣ ਪਰਮਾਨੰਦ ਜੀ ਦੇ ਕਹਿਣ 'ਤੇ, ਮੁੱਲਾ ਚੰਦ ਦੇ ਕਹਿਣ 'ਤੇ ਇਹਨਾਂ ਨੂੰ ਤਲਵੰਡੀ ਇੱਕ ਮਹੀਨੇ ਵਾਸਤੇ ਭੇਜਿਆ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਲੇ ਜੀ ਨੂੰ ਕਿਹਾ ਕਿ ਤੁਸੀਂ ਮੋਦੀ ਖਾਨਾ ਚਲਾਓ, ਤੇ ਬਾਲਾ ਜੀ ਨੇ ਕਿਹਾ ਅਸੀਂ ਜੱਟ ਹੁੰਦੇ ਹਾਂ, ਅਸੀਂ ਕੁਝ ਅਨਪੜ੍ਹ ਹਾਂ, ਸਾਨੂੰ ਇੰਨੀ ਸਮਝ ਨਹੀਂ। ਉਹ ਕਹਿੰਦੇ ਵਾਹਿਗੁਰੂ ਤੁਹਾਡੇ 'ਤੇ ਮਿਹਰਬਾਨ ਹੋਏਗਾ, ਵਾਹਿਗੁਰੂ ਨੇ ਆਪ ਕਰਨਾ ਹੈ, ਤੁਸੀਂ ਸਿਰਫ ਬਹਿਣਾ ਹੈ, ਹੱਟ 'ਤੇ ਬਹਿਣਾ ਹੈ, ਆਪੇ ਕੰਮ ਚੱਲੇਗਾ। ਇੱਕ ਮਹੀਨੇ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤਲਵੰਡੀ ਆ ਗਏ। ਤਲਵੰਡੀ ਇੱਕ ਮਹੀਨਾ ਰਹੇ। ਫਿਰ ਇੱਕ ਮਹੀਨੇ ਬਾਅਦ ਤਲਵੰਡੀ ਤੋਂ ਰਹਿ ਕੇ ਫਿਰ ਸੁਲਤਾਨਪੁਰ ਆਏ ਬੜੇ। ਸੁਲਤਾਨਪੁਰ ਆਏ ਤੇ ਮਾਤਾ ਸੁਲੱਖਣੀ ਜੀ ਨੇ ਬੇਬੇ ਨਾਨਕੀ ਜੀ ਦੇ ਪੈਰਾਂ 'ਤੇ ਮੱਥਾ ਟੇਕਿਆ। ਬੇਬੇ ਨਾਨਕੀ ਜੀ ਨੇ ਅਸ਼ੀਰਵਾਦ ਦਿੱਤੀ, ਘੁੱਟ ਕੇ ਗਲ ਵਿੱਚ ਲਿਆ, ਠੰਡੜੀ ਠਾਰ ਹੋਵੇਂ, ਆਸ਼ੀਰਵਾਦ ਦਿੱਤੀ ਤੇ ਲੱਗੇ ਉੱਥੇ ਰਹਿਣ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਹੱਟ ਚਲਾਉਣ ਲੱਗੇ ਮੋਦੀ ਖਾਨੇ ਦੀ, ਨਵਾਬ ਦੇ ਮੋਦੀ ਖਾਨੇ ਵਿੱਚ ਹੱਟ ਚਲਾਉਣ ਲੱਗੇ। ਜੋ ਕੰਮ ਕਰਦੇ ਸਨ ਉਹਨਾਂ ਦੇ ਇਹੀ ਚੱਲ ਰਹੀ, ਤੇਰਾ ਤੇਰਾ ਤੇਰਾ, ਭੁੱਖਾ ਨੰਗਾ ਕੋਈ ਗਰੀਬ, ਬੜੀਆਂ ਦਾਤਾਂ ਵੰਡਦੇ। ਤੇ ਫਿਰ ਚੁਗਲੀਆਂ ਲੱਗਣ ਲੱਗ ਗਈਆਂ ਕਿ ਨਵਾਬ ਨੂੰ ਕਿ ਤੇਰਾ ਮੋਦੀ ਖਾਨਾ ਬੜਾ ਲੁਟਾਉਂਦਾ ਹੈ। ਇਹ ਗਰੀਬ ਭੁੱਖੇ ਨੰਗੇ ਨੂੰ ਕੱਪੜਾ ਦੇਣਾ, ਅਨਾਜ ਦੇਣਾ, ਤੇਰਾ ਤੇਰਾ ਕਰਕੇ ਹੀ ਚਲਾਉਂਦੇ ਰਹੇ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਲ ਉਸ ਤਰ੍ਹਾਂ ਹੀ ਰਹੀ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਹੋਇਆ ਸੀ, ਘਰ ਸੁਲੱਖਣੀ ਆਏ ਹੋਏ ਸਨ। ਉਹਨਾਂ ਨੇ ਘਰ ਵੀ ਚੰਗਾ ਪੈਸਾ, ਹੋਰ ਨਵੀਨ ਕੱਪੜੇ, ਬਸਤਰ, ਖਾਣ ਪੀਣ ਦੀ ਕੋਈ ਕਮੀ ਨਾ ਰੱਖੀ। ਸਭ ਕੁਝ ਘਰ ਦੇਵਣਾ, ਸਭ ਕੁਝ ਪਹੁੰਚਾਵਣਾ। ਪਰ ਸੁਲੱਖਣੀ ਜੀ ਦੀ ਸ਼ਿਕਾਇਤ ਹੀ ਰਹਿੰਦੀ ਬੇਬੇ ਨਾਨਕੀ ਜੀ ਕੋਲ, ਇਹ ਤੇਰਾ ਭਰਾਊ ਮੇਰੇ ਨਾਲ ਚੰਗੀ ਤਰ੍ਹਾਂ ਬਾਤ ਨਹੀਂ ਕਰਤਾ, ਮੇਰੇ ਨਾਲ ਚੰਗੀ ਤਰ੍ਹਾਂ ਬੋਲਤਾ ਨਹੀਂ, ਮੈਨੂੰ ਬੁਲਾਉਂਦਾ ਨਹੀਂ। ਉਹ ਇਹ ਰੋਸ ਕਰਦੀ ਤੇ ਬੇਬੇ ਨਾਨਕੀ ਜੀ ਨੂੰ ਨਿੱਤ ਰੋਸ ਕਰਦੀ। ਮੁੱਲਾ ਮੁੱਲਾ ਖੱਤਰੀ ਆਇਆ ਤੇ ਉਸਨੇ ਕਿਹਾ ਆ ਕੇ ਕਿ ਕਿੱਥੇ ਮੇਰੀ ਧੀ ਨੂੰ ਫਾਤਿਆ ਹੈ? ਕਿ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਲ ਇਸ ਤਰ੍ਹਾਂ ਹੀ ਸੀ ਕਿ ਉਹ ਦਾਨ ਪੁੰਨ ਕਰਦੇ ਸਨ, ਜੋ ਕਮਾਉਣਾ ਉਹ ਗਰੀਬਾਂ ਵਿੱਚ ਵੰਡ ਦੇਣਾ। ਉਹ ਬਸ ਬੜਾ ਗੁੱਸੇ ਨਾਲ ਅੱਗ ਬਬੂਲਾ ਹੁੰਦਾ। ਤੇ ਉਧਰੋਂ ਚੰਦੋ ਰਾਣੀ, ਸੁਲੱਖਣੀ ਦੀ ਮਾਤਾ, ਉਹ ਆ ਕੇ ਨੋਰੇ ਗਿੱਲੇ ਦਿੰਦੀ ਬੇਬੇ ਨਾਨਕੀ ਨੂੰ ਕਿ ਤੂੰ ਆਪਣੀ ਭਰਾਊ ਨੂੰ ਸਮਝਾ ਨਹੀਂ ਸਕਦੀ ਕਿ ਆਪਣੇ ਭਰਾਊ ਨੂੰ ਕੁਝ ਸਮਝਾ। ਫਿਰ ਇੱਕ ਦਿਨ ਬੇਬੇ ਨਾਨਕੀ ਜੀ ਨੇ ਕਿਹਾ, ਮੈਂ ਕੀ ਸਮਝਾਵਾਂ? ਕੋਈ ਖਾਣ ਪੀਣ ਦੀ ਕਮੀ ਨਹੀਂ, ਕੋਈ ਕੱਪੜੇ ਲਾਉਣ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਕਮੀ ਹੋਵੇ ਤਾਂ ਮੈਂ ਸਮਝਾਵਾਂ। ਕਹਿੰਦੇ ਜਦ ਸਭ ਕੁਝ ਗਹਿਣਾ ਕੱਪੜਾ ਖਾਣ ਵਾਸਤੇ ਕੋਈ ਕਮੀ ਹੋਵੇ ਮੈਂ ਸਮਝਾਵਾਂ। ਫਿਰ ਬੇਬੇ ਨਾਨਕੀ ਨੇ ਕਿਹਾ ਕਿ ਮੇਰਾ ਭਰਾ ਜੂਆ ਖੇਡਦਾ ਹੋਵੇ ਮੈਂ ਸਮਝਾਵਾਂ ਹੋਵੇ ਮੈਂ ਸਮਝਾਵਾਂ, ਮੈਂ ਕਿਸ ਤਰ੍ਹਾਂ ਸਮ ਕੀ ਸਮਝਾਵਾਂ? ਉਹ ਪੈਸਾ ਬਰਬਾਦ ਨਹੀਂ ਕਰਦਾ, ਉਹ ਜੇ ਭੁੱਖਿਆਂ ਨੂੰ ਦਾਨ ਪੁੰਨ ਕਰਦਾ ਹੈ ਤੇ ਕੀ ਹੈ? ਮੈਂ ਕਿਉਂ ਸਮਝਾਵਾਂ? ਨਿਖੁੱਟੂ ਹੋਵੇ ਮੈਂ ਸਮਝਾਵਾਂ, ਮੈਂ ਕਿਸ ਗੱਲੋਂ ਸਮਝਾਵਾਂ? ਐਵੇਂ ਹੀ ਤੁਸੀਂ ਬੋਲੀਆਂ ਟਮੋਕੇ ਮਾਰਦੇ ਹੋ। ਬੇਬੇ ਨਾਨਕੀ ਨੇ ਇਸ ਤਰ੍ਹਾਂ ਚੰਦੋ ਰਾਣੀ ਨੂੰ ਸ਼ਰਮਿੰਦਾ ਕੀਤਾ ਕਿ ਮੇਰਾ ਭਰਾ ਜਿਹੜਾ ਹੈ ਬੜਾ ਸਮਝਦਾਰ ਹੈ, ਜੇ ਉਹ ਗਰੀਬਾਂ ਨੂੰ ਕੁਝ ਭੁੱਖੇ ਨੂੰ ਰੋਟੀ ਖਵਾਉਂਦਾ ਹੈ, ਦਾਨ ਦਿੰਦਾ ਹੈ, ਇਸ ਵਿੱਚ ਕੀ ਹੈ? ਇਹ ਗੱਲਾਂ ਸੁਣ ਕੇ ਚੰਦੋ ਰਾਣੀ ਸ਼ਰਮਿੰਦੀ ਹੋ ਗਈ ਤੇ ਸੁਲੱਖਣੀ ਨੂੰ ਕਿਹਾ, ਤੂੰ ਸਬਰ ਵਿੱਚ ਰਹਿ, ਕਿਉਂਕਿ ਬੇਬੇ ਨਾਨਕੀ ਜਿਹੜੀਆਂ ਗੱਲਾਂ ਕੀਤੀਆਂ ਹਨ ਉਹ ਸੱਚ ਹਨ। ਜੇ ਤੈਨੂੰ ਕਿਸੇ ਤੈਨੂੰ ਥੁੜ ਹੁੰਦੀ ਹੋਵੇ ਤੂੰ ਦੱਸ, ਕੱਪੜਾ ਲੀੜਾ ਤੈਨੂੰ ਨਾ ਮਿਲਦਾ ਹੋਵੇ ਤੂੰ ਦੱਸ, ਤੈਨੂੰ ਰੋਟੀ ਰੱਜ ਕੇ ਨਾ ਮਿਲਦੀ ਹੋਵੇ ਤਾਂ ਤੂੰ ਦੱਸ। ਇਹ ਸੁਲੱਖਣੀ ਜੀ ਨੇ ਕਿਹਾ, ਇਹਨਾਂ ਗੱਲਾਂ ਵਿੱਚ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਸਭ ਕੁਛ ਮਿਲਦਾ ਹੈ, ਪਰ ਉਹ ਮੂੰਹ ਤੋਂ ਬੋਲਦਾ ਨਹੀਂ। ਮਹੀਨੇ ਮਹੀਨੇ ਬਾਅਦ ਪਹਿਲਾਂ ਤਾਂ ਘਰ ਹੀ ਨਹੀਂ ਆਉਂਦੇ, ਜੇ ਘਰ ਆਉਂਦੇ ਹਨ ਤੇ ਮੇਰੇ ਮੂੰਹ ਮੱਥੇ ਲੱਗਦੇ ਨਹੀਂ, ਮੈਨੂੰ ਬੁਲਾਉਂਦੇ ਨਹੀਂ, ਮੂੰਹ ਦੀ ਬੋਲ ਨਹੀਂ, ਮੇਰੇ ਨਾਲ ਸਿੱਧੇ ਮੂੰਹ ਬੋਲਦੇ ਨਹੀਂ, ਮੈਨੂੰ ਇਸ ਗੱਲ ਦੀ ਰੰਜ ਹੈ। ਤੇ ਫਿਰ ਚੰਦੋ ਰਾਣੀ ਬੇਬੇ ਨਾਨਕੀ ਪਾਸ ਗਈ। ਬੇਬੇ ਨਾਨਕੀ ਜੀ ਨੂੰ ਕਿਹਾ ਕਿ ਮੇਰੀ ਧੀ ਸੁਲੱਖਣੀ ਜੀ ਕਹਿੰਦੇ ਹਨ ਕਿ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਪਰ ਗੁਰੂ ਨਾਨਕ ਮੇਰਾ ਖਾਵੰਦ ਮੇਰੇ ਨਾਲ ਸਿੱਧੇ ਮੂੰਹ ਬੋਲਦਾ ਨਹੀਂ, ਬੁਲਾਉਂਦਾ ਨਹੀਂ, ਕਿੰਨੇ ਦਿਨ ਕਿੰਨੇ ਕਿੰਨੇ ਦਿਨ ਘਰ ਨਹੀਂ ਵੜਦਾ, ਮਹੀਨਾ ਮਹੀਨਾ ਦੋ ਦੋ ਮਹੀਨੇ, ਜਦ ਆਉਂਦਾ ਹੈ ਤੇ ਸਿੱਧੇ ਮੂੰਹ ਬਾਤ ਨਹੀਂ ਕਰਦਾ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਰੱਬ ਸਨ, ਉਹਨਾਂ ਨੂੰ ਵਾਹਿ ਵਾਹਿਗੁਰੂ ਦੇ ਪ੍ਰੇਮ ਵਿੱਚ ਭਗਤੀ 'ਚ ਲੀਨ ਸਨ। ਬੇਬੇ ਨਾਨਕੀ ਆਈ, ਜਦੋਂ ਗੁਰੂ ਨਾਨਕ ਦੇਵ ਜੀ ਘਰ ਵੜੇ ਤੇ ਬੇਬੇ ਨਾਨਕੀ ਬੜੀ ਖੁਸ਼ ਹੋਈ, ਕਹਿੰਦੇ ਮੇਰੇ ਮਨ ਦੀ ਮੁਰਾਦ ਪੂਰੀ ਹੋ ਗਈ। ਤੇ ਜਦ ਗੁਰੂ ਨਾਨਕ ਦੇਵ ਜੀ ਲੱਗੇ ਹੱਥ ਪੈਰਾਂ 'ਤੇ ਲਾਵਣ, ਬੇਬੇ ਨਾਨਕੀ ਜੀ ਪਿੱਛੇ ਹੋ ਗਈ। ਕਹਿੰਦੇ ਇਹ ਕਰਮ ਨਹੀਂ ਕਰਨਾ, ਕਹਿੰਦੇ ਤੂੰ ਵੱਡੀ ਹੈ। ਕਹਿੰਦੇ ਬੇਬੇ ਨਾਨਕੀ ਕਹਿੰਦੀ ਮੈਂ ਕਰਮਾਂ ਕਰਕੇ ਤੇਰੇ ਤੋਂ ਛੋਟੀ ਹਾਂ, ਤੁਸੀਂ ਕਰਮਾਂ ਕਰਕੇ ਬਹੁਤ ਵੱਡੇ ਹੋ, ਤੁਸੀਂ ਰੱਬ ਹੋ, ਇਹ ਪਾਪ ਮੇਰੇ ਸਿਰ 'ਤੇ ਨਾ ਕਰੋ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਬੇਬੇ ਨਾਨਕੀ ਤੇਰਾ ਮੇਰਾ ਸੰਬੰਧ ਭੈਣ ਭਰਾ ਦਾ ਹੈ, ਪਿੱਛੋਂ ਵੀ ਚੱਲਦਾ ਆ ਰਿਹਾ ਹੈ। ਇਹ ਗੁਰੂ ਨਾਨਕ ਦੇਵ ਜੀ ਬੇਬੇ ਨਾਨਕੀ ਦੀ ਬੜੀ ਬਹੁਤ ਜ਼ਿਆਦਾ ਵਡਿਆਈ, ਬੜੀ ਵਡਿਆਈ ਕਰਦੇ ਸਨ, ਬੜੀ ਇੱਜ਼ਤ ਕਰਦੇ ਸਨ, ਬਹੁਤ ਇੱਜ਼ਤ ਕਰਦੇ ਸਨ। ਉਹ ਆਪਣੇ ਪੈਰਾਂ ਨੂੰ ਹੱਥ ਨਹੀਂ ਲਵਾਉਂਦੇ ਸਨ, ਉਹ ਬੜੀ ਇੱਜ਼ਤ ਸਤਿਕਾਰ ਕਰਦੇ ਸਨ। ਬੇਬੇ ਨਾਨਕੀ ਜੀ ਨੇ ਫਿਰ ਗੁਰੂ ਨਾਨਕ ਦੇਵ ਜੀ ਨੂੰ ਸਮਝਾਇਆ ਕਿ ਕਹਿੰਦੇ ਤੁਸੀਂ ਕਹਿੰਦੇ ਤ੍ਰੀਮਤਾਂ ਨੂੰ ਦਿਲਾਸਾ ਦੇਣਾ ਹੁੰਦਾ ਹੈ, ਤੁਸੀਂ ਬੋਲ ਚਾਲ ਮੂੰਹ ਥੀ ਕਰਿਆ ਕਰੋ, ਜਦੋਂ ਆਉਂਦੇ ਹੋ ਆਪਣੇ ਆਪ ਹੀ ਕਿ ਤ੍ਰੀਮਤਾਂ ਨੂੰ ਦਿਲਾਸਾ ਹੀ ਦੇਣਾ ਹੁੰਦਾ ਹੈ ਮੂੰਹ ਦਾ, ਕਿ ਉਹ ਖੁਸ਼ ਰਹਿਣ, ਇਹ ਦਿਲਾਸਾ ਹੀ ਉਹਨਾਂ ਵਾਸਤੇ ਬੜਾ ਹੁੰਦਾ ਹੈ।
ਉਹਨਾਂ ਨੇ ਕਿਹਾ, ਕਿਸੇ ਚੀਜ਼ ਤੋਂ ਵਾਂਝੀ ਹੋਵੇ, ਕੋਈ ਚੀਜ਼ ਨਾ ਮਿਲਦੀ ਹੋਵੇ ਤੇ ਮੈਨੂੰ ਕਵੇ। ਫਿਰ ਬੇਬੇ ਨਾਨਕੀ ਜੀ ਨੇ ਕਿਹਾ, ਕਿਸੇ ਚੀਜ਼ ਦੀ ਥੁੜ ਨਹੀਂ, ਇੱਕ ਤਰੀਮਤਾਂ ਵਾਸਤੇ ਦਿਲਾਸਾ ਹੀ ਬੜਾ ਹੁੰਦਾ ਹੈ, ਮੂੰਹ ਦੀ ਬੋਲ। ਫਿਰ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਮਹਾਰਾਜ ਨੇ ਕਿਹਾ ਕਿ ਮੇਰਾ ਦਿਲ ਕਰਦਾ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਬਾਲ ਆਪਣੇ ਹੱਥਾਂ ਵਿੱਚ ਖਿਡਾਵਾਂ, ਬਾਲਾਂ ਨੂੰ ਆਪਣੇ ਹੱਥਾਂ ਵਿੱਚ ਖਿਡਾਵਾਂ, ਇਹ ਮੰਗਿਆ। ਗੁਰੂ ਨਾਨਕ ਦੇਵ ਜੀ ਕਹਿੰਦੇ, ਕਿਉਂਕਿ ਉਹਨਾਂ ਦਾ ਕਿਹਾ ਮੋੜਦੇ ਨਹੀਂ ਸਨ, ਉਹਨਾਂ ਨੇ ਕਿਹਾ ਪਹਿਲਾਂ ਇੱਕ ਗੱਲ ਮੈਂ ਕਹਾਂਗੀ, ਮੋੜਨਾ ਨਹੀਂ। ਗੁਰੂ ਨਾਨਕ ਦੇਵ ਜੀ ਕਹਿੰਦੇ, ਤੁਹਾਡੀ ਕੋਈ ਗੱਲ ਮੈਂ ਮੋੜ ਨਹੀਂ ਸਕਦਾ, ਜੋ, ਜੋ ਤੁਸੀਂ ਕਹੋਗੇ ਉਹੀ ਮੈਂ ਕਰਾਂਗਾ। ਫਿਰ ਬੇਬੇ ਨਾਨਕੀ ਜੀ ਨੇ ਕਿਹਾ, ਦਿਲ ਕਰਦਾ ਹੈ ਮੈਂ ਕੁੱਛੜ ਵਿੱਚ ਬਾਲਾਂ ਨੂੰ ਖਿਡਾਵਾਂ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਕੇ ਨੇ ਦੱਸ, ਗੁਰੂ ਨਾਨਕ ਦੇਵ ਜੀ ਦੀ ਗ੍ਰਹਿਸਤੀ ਪਾਲਣ ਵਾਸਤੇ ਘਰ ਹੀ ਰਹੇ, ਥੋੜ੍ਹਾ ਚਿਰ ਘਰ ਰਹੇ। ਪਹਿਲਾਂ ਬਾਈ ਸਾਲ ਦੇ ਗੁਰੂ ਨਾਨਕ ਦੇਵ ਜੀ ਹੋਏ ਤਾਂ ਇਹਨਾਂ ਦੇ ਘਰ ਸ਼੍ਰੀ ਚੰਦ ਜੀ ਨੇ ਜਨਮ ਲਿਆ। ਉਸ ਤੋਂ ਚਾਰ ਸਾਲਾਂ ਬਾਅਦ ਬਾਬਾ ਲਕਸ਼ਮੀ ਦਾਸ ਜੀ ਹੋਏ। ਦੋਨਾਂ ਬਾਲਕਾਂ ਨੇ ਜਨਮ ਲੈ ਲਿਆ। ਕਿਉਂਕਿ ਬਾਲਕਾਂ ਨੇ ਜਨਮ ਲੈ ਲਿਆ, ਗੁਰੂ ਨਾਨਕ ਦੇਵ ਜੀ ਵੀ ਨੇ ਸਾਨੂੰ, ਸਾਡੇ ਵਰਗਿਆਂ ਨੂੰ, ਦੁਨੀਆਦਾਰਾਂ ਨੂੰ ਦੱਸਣਾ ਸੀ ਕਿ ਗ੍ਰਹਿਸਤੀ ਵੀ ਇੱਕ ਪਵਿੱਤਰ ਹੈ, ਇੱਕ ਪਵਿੱਤਰ ਬੰਧਨ ਹੈ। ਸਾਨੂੰ ਦੱਸਣਾ ਚਾਹੁੰਦੇ ਸਨ ਗੁਰੂ ਨਾਨਕ ਦੇਵ ਜੀ ਮਹਾਰਾਜ, ਗ੍ਰਹਿਸਤੀ ਵੀ ਇੱਕ ਪਵਿੱਤਰ ਬੰਧਨ ਹੈ। ਇਸ ਤਰ੍ਹਾਂ ਉਹਨਾਂ ਦੇ ਘਰ ਬੱਚਿਆਂ ਨੇ ਜਨਮ ਲਿਆ ਤੇ ਉਹਨਾਂ ਬੱਚੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਨ, ਉਹਨਾਂ ਵਿੱਚ ਵੀ ਬੜੀਆਂ ਕਰਮਾਤਾਂ ਸਨ। ਬਹੁਤ ਗੁਰੂ ਨਾਨਕ ਦੇਵ ਜੀ ਦੇ ਬੱਚੇ ਹੋਣ ਤੇ ਉਹਨਾਂ ਵਿੱਚ ਸ਼ਕਤੀ ਨਾ ਹੋਵੇ, ਉਹ ਵੀ ਰੱਬ ਰੂਪ ਉਹਨਾਂ ਦੇ ਬੱਚੇ ਸਨ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹੀ ਚਾਲ ਉਹਨਾਂ ਦੀ ਚੱਲਦੀ ਰਹੀ, ਮੋਦੀ ਖਾਨੇ ਦਾ ਕੰਮ ਕਰਦੇ ਰਹੇ ਤੇ ਤੇਰਾ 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 ਕਰਦੇ ਰਹੇ। ਜਦੋਂ ਨਵਾਬ ਕੋਲ ਸ਼ਿਕਾਇਤਾਂ ਪਹੁੰਚੀਆਂ, ਨਵਾਬ ਨੇ ਜੈਰਾਮ ਨੂੰ ਕਿਹਾ ਕਿ ਤੇਰਾ ਜਿਹੜਾ ਗੁਰੂ ਨਾਨਕ ਹੈ ਮੋਦੀ ਲੁਟਾਉਂਦਾ ਹੈ। ਉਹ ਕਹਿੰਦੇ ਕੋਈ ਨਹੀਂ, ਹਿਸਾਬ ਕਰ ਲੈ। ਸੱਤ ਸੌ ਹਿਸਾਬ ਹੋਇਆ ਫਿਰ ਮੋਦੀ ਖਾਨੇ ਦਾ, ਸੱਤ ਸੌ ਸੱਠ ਰੁਪਈਏ ਗੁਰੂ ਨਾਨਕ ਦੇਵ ਜੀ ਦੇ ਸਾਰਾ ਹਿਸਾਬ ਕਰਕੇ ਵਾਧੂ ਦੇ ਨਿਕਲੇ। ਇਹ ਗੁਰੂ ਨਾਨਕ ਦੇਵ ਜੀ ਨੇ ਗਰੀਬਾਂ ਗੁਰਬਾਂ ਨੂੰ ਵੰਡ ਦਿੰਦੇ ਸਨ, ਆਪਣੇ ਕੋਲ ਨਹੀਂ ਸਨ ਰੱਖਦੇ। ਦੀਨ ਦੁਖੀਆਂ ਦੀ ਸੇਵਾ ਕਰਦੇ ਸਨ, ਉਹਨਾਂ ਨੂੰ ਵੰਡ ਦਿੰਦੇ ਸਨ। ਤੇ ਕਿਉਂਕਿ ਗੁਰੂ ਨਾਨਕ ਦੇਵ ਜੀ ਨੂੰ ਕੋਈ ਸਮਝ ਨਹੀਂ ਸਕਿਆ, ਨਾ ਮੁੱਲੇ ਚੰਦ ਨੇ ਸਮਝਿਆ, ਨਾ ਸੁਲੱਖਣੀ ਜੀ ਨੇ ਸਮਝਿਆ ਆਪਣੇ ਪਤੀ ਜਗਤ ਪਤੀ ਨੂੰ, ਨਾ ਹੀ ਮੁੱਲਾ ਚੰਦ ਨੇ ਸਮਝਿਆ, ਨਾ ਹੀ ਜੈਰਾਮ ਨੇ ਸਮਝਿਆ। ਜੇ ਸਮਝਿਆ ਤੇ ਬੇਬੇ ਨਾਨਕੀ ਨੇ ਸਮਝਿਆ। ਬੇਬੇ ਨਾਨਕੀ ਨੇ ਸਮਝਿਆ ਕਿ ਮੇਰਾ ਨਾਨਕ ਜਗਤ ਨੂੰ ਤਾਰਨ ਆਇਆ ਹੈ, ਭਵ ਸਾਗਰ ਤੋਂ ਪਾਰ ਕਰਨ ਵਾਸਤੇ ਆਇਆ ਹੈ। ਇਸ ਤਰ੍ਹਾਂ ਹੀ ਫਿਰ ਇੱਕ ਦਿਨ ਮਰਦਾਨੇ ਨੂੰ ਨਾਲ ਲੈ ਗਏ, ਮਰਦਾਨੇ ਨੂੰ ਆਪਣੇ ਨਾਲ ਲੈ ਗਏ। ਵੇਈ ਨਦੀ ਵਿੱਚ ਚੁੱਭੀ, ਮਰਦਾਨੇ ਨੂੰ ਕਿਹਾ ਤੂੰ ਇੱਥੇ ਹੀ ਰਹੀਂ, ਮੈਂ ਇਸ਼ਨਾਨ ਕਰਨਾ ਹੈ। ਚੁੱਭੀ ਮਾਰੀ ਵੇਈ ਨਦੀ ਵਿੱਚ, ਅਲੋਪ ਹੋ ਗਏ। ਰੌਲਾ ਪੈ ਗਿਆ। ਰੌਲਾ ਇਹ ਕਈਆਂ ਨੇ ਪਾਇਆ, ਪਤਾ ਨਹੀਂ ਮੋਦੀ ਲੁਟਾਉਂਦਾ ਹੈ, ਪਤਾ ਨਹੀਂ ਪੈਸਿਆਂ ਦੀ ਕੀ ਹੋ, ਫਿਰ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ। ਉਹਨਾਂ ਨੂੰ ਕੀ ਪਤਾ ਗੁਰੂ ਨਾਨਕ ਦੇਵ ਜੀ ਦਾ ਕਈ ਤਰ੍ਹਾਂ ਦੀਆਂ, ਇਹ ਨਾਨਕ ਡੁੱਬ ਗਿਆ ਹੈ। ਤਿੰਨ ਦਿਨ, ਦੋ ਦਿਨ ਹੋ ਗਏ, ਤੀਜਾ ਦਿਨ ਹੋ ਗਿਆ, ਗੁਰੂ ਨਾਨਕ ਦੇਵ ਜੀ ਪਰਤੇ ਨਾ, ਰੌਲਾ ਪੈ ਗਿਆ। ਬੇਬੇ ਨਾਨਕੀ ਨੂੰ ਸਾਰ ਸੀ, ਉਹ ਕਹਿੰਦੇ ਡੁੱਬਿਆਂ ਨੂੰ, ਡੁੱਬਿਆਂ ਹੋਇਆਂ ਨੂੰ ਤਾਰਨ ਆਇਆ ਹੈ। ਗੁਰੂ ਨਾਨਕ ਕਿਸ ਤਰ੍ਹਾਂ ਡੁੱਬ ਸਕਦਾ ਹੈ, ਇਹ ਡੁੱਬਿਆਂ ਹੋਇਆਂ ਨੂੰ ਤਾਰਨ ਆਇਆ ਹੈ। ਉੱਥੋਂ ਫਿਰ ਗੁਰੂ ਨਾਨਕ ਦੇਵ ਜੀ ਵੇਈ ਨਦੀ ਵਿੱਚ ਉੱਪਰ ਰੱਬ ਦਾ ਮਿਲਾਪ ਹੋਇਆ ਇਹਨਾਂ ਨੂੰ। ਇਹ ਸੱਚਖੰਡ ਗਏ ਸਨ। ਸੱਚਖੰਡ ਗੁਰੂ ਨਾਨਕ ਦੇਵ ਜੀ ਨੂੰ ਮਹਾਰਾਜ ਨੂੰ ਰੱਬ ਪਾਰ ਬ੍ਰਹਮ ਮਿਲਿਆ ਮਿਲਿਆ ਉਹਨਾਂ ਨੇ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਦਾ ਸਤਿਕਾਰ ਕੀਤਾ, ਬੜੇ ਪਿਆਰ ਨਾਲ ਸਤਿਕਾਰ ਕੀਤਾ। ਤੇ ਪਾਰ ਬ੍ਰਹਮ ਨੇ ਇਹ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਦੀ ਇਹ ਪ੍ਰਸਾਦ ਤਿੱਕਰ ਦਿੱਤਾ। ਫਿਰ ਗੁਰੂ ਨਾਨਕ ਹੋਸੀ ਭੀ ਸੱਚ ਤਿੱਕਰ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਮੂਲ ਮੰਤਰ ਦੀ ਸਾਰੀ ਵਿਧੀਆ ਸਮਝਾਈ ਤੇ ਦਿੱਤੀ। ਇਸ ਤਰ੍ਹਾਂ ਤਿੰਨ ਦਿਨਾਂ ਬਾਅਦ ਗੁਰੂ ਨਾਨਕ ਦੇਵ ਜੀ ਆਏ, ਚਾਰ ਉਦਾਸੀਆਂ ਕੀਤੀਆਂ। ਉਹ ਤੇ ਦੁਨੀਆ ਨੂੰ ਕਲਯੁਗ ਕਲਯੁਗ ਜੀਵਿਆਂ ਨੂੰ ਤਾਰਨ ਆਏ ਸਨ, ਜੀਵਾਂ ਨੂੰ, ਕਿਉਂਕਿ ਘੋਰ ਅੰਧਾਰ ਸੀ, ਬਹੁਤ ਜ਼ੁਲਮ, ਨੀ ਨੀਚ ਜਾਤ ਵਾਲਿਆਂ ਦਾ ਤੇ ਬਹੁਤ ਜ਼ਿਆਦਾ ਉਹਨਾਂ ਨੂੰ ਦੁਖੀ ਕਰਦੇ ਸਨ, ਉਹਨਾਂ ਨੂੰ ਹੁਕਮ ਨਹੀਂ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਾਪੀਆਂ ਨੂੰ ਵੀ ਤਾਰਿਆ, ਪਾਪੀਆਂ ਨੂੰ ਵੀ ਪਾਪੀਆਂ ਨੂੰ ਵੀ ਸਾਧ ਬਣਾ ਦਿੱਤਾ। ਸੱਜਣ ਠੱਗ ਵੱਲ ਨਜ਼ਰ ਕੀਤੀ ਤਾਂ ਉਹਨੂੰ ਵੀ ਸੱਜਣ ਠੱਗ ਨੂੰ ਤਾਰ ਦਿੱਤਾ, ਸੰਤ ਬਣਾ ਦਿੱਤਾ। ਜਿੱਥੇ ਜਿੱਥੇ ਪਾਪੀਆਂ ਵੱਲ ਨਜ਼ਰ ਕੀਤੀ ਉਹਦੇ ਉਹਦੇ ਬੇੜੇ ਤਾਰ ਦਿੱਤੇ। ਗੁਰੂ ਨਾਨਕ ਦੇਵ ਜੀ ਇਤਨੀਆਂ ਅਕੱਥ ਕਹਾਣੀਆਂ ਹਨ ਕਿ ਅਸੀਂ ਸਾਰੀ ਉਮਰ ਕਰਦੇ ਰਹੀਏ, ਗੁਣਗਾਨ ਗਾਉਂਦੇ ਰਹੀਏ ਇਸ ਜੀਭ ਨਾਲ। ਅਸੀਂ ਉਹਨਾਂ ਦੀ ਵਡਿਆਈ, ਉਹਨਾਂ ਦੇ ਗੁਣ ਅਕੱਥ ਹਨ, ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਇਹ ਮੇਰਾ ਗੁਰੂ ਨਾਨਕ ਪਰਮੇਸ਼ਰ ਹੈ, ਆਪ ਨਰੈਣ ਕਲਾ ਆਧਾਰ ਜਗ ਮੇ ਪਰਵਰਿਓ। ਅਸੀਂ ਵੀ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਵੀ ਤੂੰ ਆਪਣਾ ਬਣਾ ਲੈ ਤੇ ਸਾਡੀ ਵੀ ਬਾਂਹ ਫੜ ਲੈ, ਇਸ ਕਲਯੁਗ ਦੇ ਘੋਰ ਅੰਧਾਰ ਵਿੱਚੋਂ ਸਾਨੂੰ ਵੀ ਰੱਖ ਲੈ, ਸਾਨੂੰ ਵੀ ਸੁਮੱਤ ਦੇ ਕਿ ਅਸੀਂ ਤੇਰੇ ਨਾਮ ਬਾਣੀ ਨਾਲ ਜੁੜੀਏ, ਅੰਮ੍ਰਿਤ ਵੇਲਾ ਸਾਨੂੰ ਮਿਲੇ, ਤੇਰਾ ਨਾਮ ਜਪੀਏ। ਸਾਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਵੀ ਇਹ ਆਸ਼ੀਰਵਾਦ ਦਿਓ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਪਾਪੀਆਂ ਦੇ, ਸਾਡੀ ਵੀ ਤੁਸੀਂ ਬਾਂਹ ਫੜ ਲਓ। ਇਸ ਸੰਸਾਰ ਇਸ ਸੰਸਾਰ ਡੁੱਬਦੇ ਹੋਏ ਤੋਂ ਸਾਨੂੰ ਵੀ ਪਾਰ ਕਰਾ ਦਿਓ। ਇਤਨੇ ਬਚਨ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।